ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਏਡ ਦੇ ਮੁਖੀ ਰਵੀ ਸਿੰਘ, ਉਹਨਾਂ ਪ੍ਰਤੀ ਅੱਜ ਥੋੜ੍ਹੀ ਜਿਹੀ ਗੱਲਬਾਤ ਕਰਨੀ ਹੈ ਜੀ। ਵੈਸੇ ਮੇਰਾ ਮਨ ਨਹੀਂ ਮੰਨਦਾ ਸੀ ਵੀ ਗੱਲ ਕਰੀਏ, ਕਿਉਂਕਿ ਹੜ੍ਹ ਪੀੜਤਾਂ ਦੇ ਲਈ ਕਾਫੀ ਉਹਨਾਂ ਨੇ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਿਹੜੀ ਹੁਣ ਸੱਚਾਈ ਸਾਹਮਣੇ ਆਈ ਹੈ, ਉਹ ਸਭ ਕੁਝ ਫੇਕ ਹੈ ਜੀ। ਤੇ ਜਿਹੜੀ ਗਲੋਬਲ ਸੰਸਥਾ ਬਣੀ ਹੈ, ਉਹ ਇਸ ਰਵੀ ਦੇ ਨਾਲ ਲੜ ਕੇ ਬਣੀ ਹੈ, ਝਗੜਾ ਹੋਇਆ ਉਹਨਾਂ ਦਾ, ਕਿਉਂਕਿ ਈਡੀ ਨੇ ਪੁੱਛਗਿੱਛ ਕੀਤੀ ਵੀ ਇੰਨਾ ਪੈਸਾ ਆ ਰਿਹਾ ਤੇ ਕਿੱਧਰ ਜਾ ਰਿਹਾ। ਉਦੋਂ ਗਲੋਬਲ ਵਾਲਾ ਜਿਹੜਾ ਮੁੰਡਾ ਹੈਗਾ, ਉਹ ਵੱਖ ਹੋ ਗਿਆ। ਚਲੋ, ਮੈਂ ਉਹਦੀ ਗੱਲ ਨਹੀਂ ਕਰਨੀ, ਮੈਂ ਇਹ ਰਵੀ ਖਾਲਸੇ ਦੀ ਗੱਲ ਕਰਨੀ ਹੈ। ਜਿਹੜਾ ਇਹਦਾ ਇੰਗਲੈਂਡ ਵਾਲਾ ਅਕਾਊਂਟ ਹੈਗਾ, ਜਾਣੀ ਕਿ ਬੈਂਕ ਦਾ ਖਾਤਾ ਹੈਗਾ, ਉਹ ਗੌਰਮੈਂਟ ਨੇ ਫਰੀਜ਼ ਕੀਤਾ ਹੋਇਆ, ਜਾਣੀ ਕਿ ਬੰਦ ਕੀਤਾ ਹੋਇਆ। ਉਹਦੇ ਵਿੱਚ ਕੋਈ ਪੈਸਾ ਪੈ ਨਹੀਂ ਸਕਦਾ ਤੇ ਅਕਾਊਂਟ ਤੋਂ ਬਿਨਾਂ ਪੈਸਾ ਇੰਡੀਆ ਦੇ ਵਿੱਚ ਹੜ੍ਹ ਪੀੜਤਾਂ ਲਈ ਆ ਨਹੀਂ ਸਕਦਾ। ਇਹ ਇੰਗਲੈਂਡ ਦੀ ਸਰਕਾਰ ਨੇ ਸ਼ਿਕੰਜੇ ਕੱਸੇ ਹੋਏ ਨੇ। ਹਵਾਲੇ ਰਾਹੀਂ ਜੇ ਕੋਈ ਪੈਸਾ ਭੇਜੂਗਾ ਤਾਂ ਘੱਟੋ ਘੱਟ 5 ਸਾਲ ਦੀ ਸਜ਼ਾ ਹੈ ਉਹਨੂੰ, ਜੇ ਉਹ ਬੰਦਾ ਫੜਿਆ ਗਿਆ। ਵੈਸੇ ਜਿਵੇਂ ਵੈਸਟਰਨ ਯੂਨੀਅਨ ਹੋ ਗਿਆ, ਮਨੀਗ੍ਰਾਮ ਹੋ ਗਿਆ ਜਾਂ ਰੀਆ ਕੰਪਨੀ ਹੋ ਗਈ, ਇਹਨਾਂ ਰਾਹੀਂ ਜਿਹੜੇ ਕੰਮ ਕਰਨ ਵਾਲੇ ਬੰਦੇ ਉਹ ਪੈਸੇ ਭੇਜਦੇ ਆ। ਪਰ ਜਿਹੜਾ ਲੱਖਾਂ ਡਾਲਰ ਹੁੰਦਾ ਨਾ, ਪਾਉਂਡ ਹੁੰਦਾ, ਉਹ ਅਕਾਊਂਟ ਤੋਂ ਬਿਨਾਂ ਜੇ ਕੋਈ ਭੇਜਦਾ, ਉਹ ਹਵਾਲੇ ਰਾਹੀਂ ਗਿਣਿਆ ਜਾਂਦਾ ਤੇ ਉਹ 2 ਨੰਬਰ ਵਿੱਚ ਪੈਸਾ ਹੁੰਦਾ। ਜੇ ਉਹ ਫੜਿਆ ਜਾਵੇ ਤਾਂ ਘੱਟੋ ਘੱਟ 5 ਸਾਲ ਦੀ ਸਜ਼ਾ ਤੇ ਸਾਰੀ ਜਿਹੜੀ ਮਨੀ ਹੁੰਦੀ ਹੈ, ਉਹ ਜ਼ਬਤ ਹੋ ਜਾਂਦੀ ਹੈ ਸਰਕਾਰ ਵੱਲੋਂ। ਮੇਰਾ ਕਹਿਣ ਦਾ ਮਤਲਬ ਇਹ ਹੈਗਾ ਵੀ ਜਿਹੜਾ ਖਾਲਸਾ ਏਡ ਵਾਲਾ ਰਵੀ ਹੈ ਨਾ, ਰਵੀ ਸਿੰਘ ਕਹਿ ਲਈਏ, ਇਹ ਜ਼ਿਆਦਾ ਹੈਲਪ ਕਿਹਦੀ ਕਰਦਾ ਹੈ? ਮੁਸਲਿਮ ਕਮਿਊਨਿਟੀ ਦੀ ਪਾਕਿਸਤਾਨ ਦੇ ਵਿੱਚ। ਜਿਹੜਾ ਉਹ ਕਿਹੜਾ ਨਾਸਰ ਢਿੱਲੋਂ, ਮੈਨੂੰ ਪੁੱਠਾ ਸਿੱਧਾ ਬੋਲਦਾ ਸੀ, ਉਹਦੇ ਨਾਲ ਯਾਰੀ ਹੈਗੀ ਹੈ, ਉਧਰ ਨੂੰ ਪੈਸਾ ਭੇਜਦੇ ਆ। ਹਾਲਾਂਕਿ ਜਿਹੜੀਆਂ ਸਿੱਖ ਸੰਸਥਾਵਾਂ ਹੈਗੀਆਂ ਨੇ, ਉਹਨਾਂ ਦਾ ਫਰਜ਼ ਬਣਦਾ ਹੈ ਵੀ ਜਿਹੜੇ ਸਾਡੇ ਲੋੜਵੰਦ ਸਿੱਖ ਪਰਿਵਾਰ ਨੇ, ਉਹਨਾਂ ਦੀ ਇਸ ਸਿੱਖ ਕੌਮ ਦੇ ਪੈਸੇ ਨਾਲ ਹੈਲਪ ਕੀਤੀ ਜਾਵੇ, ਪਰ ਉਧਰ ਧਿਆਨ ਨਹੀਂ ਦਿੰਦੇ। ਹੁਣ ਹੜ੍ਹ ਪੀੜਤਾਂ ਦੇ ਨਾਂ ਤੇ ਇਹਨੇ ਬਹੁਤ ਕੰਟਰੀਆਂ ਨੂੰ ਬੇਵਕੂਫ ਬਣਾਇਆ ਕਿ ਤੁਸੀਂ ਇਸ ਅਕਾਊਂਟ ਦੇ ਵਿੱਚ ਪੈਸਾ ਭੇਜੋ। ਉਹ ਪੈਸਾ ਜਿਹੜਾ ਇਕੱਠਾ ਹੋ ਰਿਹਾ, ਇਹਦੇ ਕਈਆਂ ਕੰਟਰੀਆਂ ਵਿੱਚ ਆਪਣੇ ਚਮਚੇ ਨੇ, ਉਹ ਪੈਸਾ ਇਕੱਠਾ ਕਰਦੇ ਨੇ। ਫਿਰ ਹਵਾਲੇ ਰਾਹੀਂ ਉਹ ਪੈਸਾ ਕਿੱਧਰ ਖੁਰਦ-ਬੁਰਦ ਕੀਤਾ ਜਾਂਦਾ ਹੈ, ਉਹ ਕਿਸੇ ਹੜ੍ਹ ਪੀੜਤ ਤੇ ਨਹੀਂ ਲੱਗਦਾ।
ਜਿਹੜੇ ਥੋੜ੍ਹੇ ਬਹੁਤੇ ਖਾਲਸਾ ਏਡ ਵਾਲੇ ਹੜ੍ਹ ਪੀੜਤਾਂ ਦੇ ਵਿੱਚ ਸੇਵਾ ਕਰਦੇ ਨੇ ਨਾ, ਉਹ ਪੈਸਾ ਕੇਵਲ ਇੰਡੀਆ ਦਾ ਹੀ ਹੈ, ਬਾਹਰੋਂ ਕੋਈ ਪੈਸਾ ਨਹੀਂ ਆ ਰਿਹਾ। ਤੇ ਇਹਨੇ ਕੈਨੇਡਾ ਦੇ ਵਿੱਚ ਇੱਕ ਸਮਾਗਮ ਤੇ ਆਉਣਾ ਸੀ, ਉੱਥੇ ਵੀ ਵਿਰੋਧ ਹੋਇਆ ਇਹਦਾ। ਇਹਨੂੰ ਪੁੱਛਿਆ ਗਿਆ ਵੀ ਤੇਰਾ ਜਿਹੜਾ ਇੰਗਲੈਂਡ ਵਾਲਾ ਅਕਾਊਂਟ ਹੈਗਾ ਵੀ ਉਹ ਤਾਂ ਗੌਰਮੈਂਟ ਨੇ ਬੰਦ ਕੀਤਾ ਹੋਇਆ, ਪੈਸਾ ਤੁਸੀਂ ਕਾਹਦੇ ਵਿੱਚ ਪਵਾ ਰਹੇ ਹੋ? ਸਕੈਨਰ ਭੇਜੇ ਹੋਏ ਨੇ ਤੇ ਉਹ ਸਕੈਨਰ ਕਿਸੇ ਵੀ ਅਕਾਊਂਟ ਦਾ ਹੋਵੇ, ਕੋਈ ਉਹਨੂੰ ਵੈਰੀਫਾਈ ਨਹੀਂ ਕਰ ਸਕਦਾ, ਉਹ ਕੋਈ ਬੰਦਾ ਉਹਦੀ ਜਾਣ ਪਛਾਣ ਨਹੀਂ ਹੋ ਸਕਦੀ, ਪੁੱਛਗਿੱਛ ਨਹੀਂ ਹੋ ਸਕਦੀ। ਇਹ ਤਾਂ ਆਮ ਹੀ ਫੇਸਬੁੱਕਾਂ ਤੇ ਲੋਕ ਭੇਜੀ ਜਾਂਦੇ ਆ। ਮੇਰਾ ਕਹਿਣ ਤੋਂ ਮਤਲਬ ਹੈ ਵੀ ਜਿਹੜਾ ਖਾਲਸਾ ਏਡ ਵਾਲਾ ਰਵੀ ਸਿੰਘ ਹੈ ਨਾ, ਪਹਿਲੀ ਗੱਲ ਤਾਂ ਇਹ ਇੰਗਲੈਂਡ ਵਿੱਚ ਬੈਠਾ ਹੈ, ਇਹਨੂੰ ਹੜ੍ਹ ਪੀੜਤਾਂ ਦੇ ਨਾਂ ਤੇ ਪੈਸਾ ਨਾ ਦਿਓ। ਦੂਜੀ ਗੱਲ, ਜਿਹੜੇ ਇੰਗਲੈਂਡ ਵਿੱਚ, ਕੈਨੇਡਾ ਵਿੱਚ, ਅਮਰੀਕਾ ਵਿੱਚ ਜਾਂ ਆਸਟ੍ਰੇਲੀਆ, ਜਰਮਨ, ਫਰਾਂਸ ਦੇ ਲੋਕ, ਇਟਲੀ ਦੇ ਲੋਕ ਇਹਨੂੰ ਪੈਸਾ ਭੇਜਦੇ ਨੇ, ਇੱਕ ਵਾਰੀ ਪੁੱਛ ਤਾਂ ਲਓ ਵੀ ਇਹ ਪੈਸਾ ਤੁਸੀਂ ਕਿੱਥੇ ਲਾ ਰਹੇ ਹੋ। ਸਾਡੀ ਕੌਮ ਦੇ ਵਿੱਚ ਇੰਨੇ ਲੋੜਵੰਦ ਪਰਿਵਾਰ ਨੇ ਜਿਹੜੇ ਵਿਲਕਦੇ ਪਏ ਆ, ਉਹਨਾਂ ਪਰਿਵਾਰਾਂ ਤੇ ਇੱਕ ਪੈਸਾ ਕਦੇ ਇਹ ਲਾਉਣ ਤਾਂ ਦੱਸਿਓ। ਇਹ ਮੁਹਿੰਮ ਸ਼ੁਰੂ ਕਦੋਂ ਕਰਨਗੇ? ਜਦੋਂ ਹੜ੍ਹ ਆਇਆ ਹੋਵੇ, ਕੋਈ ਵੱਡੀ ਪ੍ਰੋਬਲਮ ਹੋਵੇ, ਉਦੋਂ ਸ਼ੁਰੂ ਕਰਨਗੇ, ਕਿਉਂਕਿ ਉਦੋਂ ਲੋਕ ਥੋੜ੍ਹੇ ਜਿਹੇ ਇਮੋਸ਼ਨਲ ਹੋ ਜਾਂਦੇ ਆ। ਆ ਦੇਖਿਆ ਤੁਸੀਂ ਹੜ੍ਹ ਪੀੜਤਾਂ ਦੇ ਵਿੱਚ ਤਿੰਨ ਕੈਮਰੇ ਹੁੰਦੇ ਆ ਇੱਕ ਪੱਤਰਕਾਰ ਕੋਲੇ, ਇੱਕ ਆਪਣੇ ਤੇ ਲਵਾਇਆ ਹੁੰਦਾ ਹੈ, ਇੱਕ ਜਿਹੜੀ ਕਿਸ਼ਤੀ ਵਿੱਚ ਬੈਠੇ ਹੁੰਦੇ ਰਸਦ ਪੈਂਦੇ ਉਹ ਤੇ ਲਵਾਇਆ ਹੁੰਦਾ ਹੈ, ਇੱਕ ਜਿਹਨੂੰ ਰਸਦ ਦੇਣੀ ਹੁੰਦੀ ਹੈ ਉਹ ਤੇ ਲਾਇਆ ਹੁੰਦਾ ਹੈ। ਫਿਰ ਜਾ ਕੇ ਪਹਿਲਾਂ ਜੱਫੀ ਪਾਉਣਗੇ, ਫਿਰ ਅੱਖਾਂ ਵਿੱਚ ਪਤਾ ਨਹੀਂ ਕਿਹੜਾ ਤੇਲ ਪਾਉਂਦੇ, ਫਿਰ ਰੋਣਗੇ ਉੱਥੇ, ਫਿਰ ਉਹ ਪਰਿਵਾਰ ਦੀ ਵੀਡੀਓ ਵਾਇਰਲ ਕਰਨਗੇ। ਉਹਨੂੰ ਪਹਿਲਾਂ ਹੀ ਕਿਹਾ ਹੁੰਦਾ ਵੀ ਇੰਨਾ ਕੁ ਰੋ ਪਈ ਤੂੰ, ਕਿਉਂਕਿ ਪਤਾ ਹੁੰਦਾ ਵੀ ਜੇ ਅਸੀਂ ਲੱਖ ਦੇਣਾ ਤਾਂ ਸਾਨੂੰ 4 ਲੱਖ ਬਣੇ, ਯਾਨੀ ਕਿ ਇਦਾਂ ਦੇ ਲੋਕ ਨੇ ਇਹ। ਤੇ ਮੈਂ ਜਿਹੜੇ ਵੀ ਹੜ੍ਹ ਪੀੜਤਾਂ ਵਿੱਚ ਹੈਲਪ ਕਰਨ ਵਾਲੇ ਲੋਕ ਨੇ, ਦਿਲੋਂ ਸਤਿਕਾਰ ਕਰਦੇ ਉਹਨਾਂ ਦਾ, ਇਹੋ ਜਿਹੀ ਕੋਈ ਗੱਲ ਨਹੀਂ। ਬਹੁਤੇ ਸੱਜਣਾਂ ਦਾ ਫੋਨ ਨੰਬਰ ਦਿੱਤਾ ਸੀ ਲੋਕਾਂ ਨੂੰ ਜਿਹੜੇ ਪੁੱਛਦੇ ਸੀ ਵੀ ਅਸੀਂ ਸੇਵਾ ਭੇਜਣੀ ਹੈ, ਇਹੋ ਜਿਹੀ ਕੋਈ ਗੱਲ ਨਹੀਂ। ਪਰ ਜਿਹੜੀ ਖਾਲਸਾ ਏਡ ਵਾਲੇ ਰਵੀ ਦੀ ਗੱਲਬਾਤ ਪਤਾ ਲੱਗੀ ਹੈ ਨਾ, ਇਹ ਤਾਂ ਬਹੁਤ ਵੱਡਾ ਫਰਾਡ ਹੈ ਜੀ। ਥੋੜ੍ਹਾ ਜਿਹਾ ਸਮਝੋ ਇਸ ਗੱਲ ਨੂੰ। ਸ਼ਰੇਆਮ ਇੰਗਲੈਂਡ ਦੀ ਸਰਕਾਰ ਨੇ ਕਹਿ ਦਿੱਤਾ ਕਿ ਜਿਹੜਾ ਇੰਗਲੈਂਡ ਵਿੱਚ ਰਵੀ ਖਾਲਸਾ, ਯਾਨੀ ਕਿ ਇਹ ਖਾਲਸਾ ਏਡ ਦਾ ਅਕਾਊਂਟ ਹੈਗਾ, ਉਹ ਬੰਦ ਕੀਤਾ ਹੋਇਆ, ਉਹਦੇ ਵਿੱਚ ਕੋਈ ਪੈਸਾ ਪੈ ਨਹੀਂ ਸਕਦਾ। ਤੇ ਜਿਹੜਾ ਇਹ ਕੈਸ਼ ਵਗੈਰਾ ਲੈਂਦੇ ਨੇ ਉਹ ਹਵਾਲੇ ਰਾਹੀਂ ਜਾਂਦਾ ਹੈ, ਤੇ ਜੇ ਉਹ ਪੈਸਾ ਫੜਿਆ ਜਾਂਦਾ ਹੈ ਤਾਂ ਬਹੁਤ ਵੱਡੀ ਉਹ ਤੇ ਕਾਰਵਾਈ ਹੋਣੀ ਹੈ। ਮਤਲਬ ਜਿੰਨਾ ਵੀ ਹੁਣ ਤੱਕ ਪੈਸਾ ਇਕੱਠਾ ਕੀਤਾ ਇਹਨਾਂ ਨੇ, ਥੋੜ੍ਹਾ ਬਹੁਤਾ ਪੈਸਾ ਸਾਡੀ ਕੌਮ ਤੇ ਲਾਇਆ ਨਹੀਂ, ਜ਼ਿਆਦਾ ਪੈਸਾ ਇਹ ਪਾਕਿਸਤਾਨ ਵਾਲੇ ਪਾਸੇ ਭੇਜਦੇ ਆ, ਕਿਉਂਕਿ ਜਾਰੀ ਉਹਨਾਂ ਦੇ ਨਾਲ।
ਮਤਲਬ ਐਡੇ ਵੱਡੇ ਇਹ ਫਰਾਡ ਬੰਦੇ ਜਿਹੜੇ ਹੈ, ਇਹਨਾਂ ਨੂੰ ਕੋਈ ਦਰਦ ਨਹੀਂ ਵੀ ਹਾਲਾਤ ਕੀ ਨੇ, ਜਿਹੜੇ ਹੜ੍ਹ ਪੀੜਤ ਪਰਿਵਾਰ ਨੇ ਉਹ ਕਿੱਥੇ ਖੜੇ ਨੇ, ਯਾਨੀ ਕਿ ਉਹਨਾਂ ਦੇ ਨਾਂ ਤੇ ਇਹ ਬੰਦੇ ਬਹੁਤ ਪੈਸਾ ਇਕੱਠਾ ਕਰ ਰਹੇ ਨੇ। ਪਰ ਹੁਣ ਇਹਦੀ ਪੋਲ ਖੁੱਲ ਗਈ ਹੈ ਤੇ ਲੋਕਾਂ ਨੂੰ ਬੇਨਤੀ ਹੈ ਵੀ ਬਚੋ ਇਹੋ ਜਿਹੇ ਠੱਗਾਂ ਤੋਂ। ਜੇ ਤੁਸੀਂ ਪੈਸਾ ਭੇਜਦੇ ਹੋ, ਇਹਨਾਂ ਰਾਹੀਂ ਕਿਉਂ ਭੇਜਦੇ ਹੋ? ਸਿੱਧਾ ਵੀ ਭੇਜ ਸਕਦੇ ਹੋ। ਇਹ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।